ਹਾਂਜੀ ਦੋਸਤੋ, ਫਿਰ ਸਵਾਗਤ ਹੈ ਇੱਕ ਹੋਰ ਘੈਂਟ ਜਿਹੀ ਵੀਡੀਓ 'ਚ। ਵੀਡੀਓ ਬਹੁਤ ਹੀ ਜ਼ਿਆਦਾ ਫਨੀ ਹੋਣ ਵਾਲੀ ਆ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਯਾਰਾਂ ਬੇਲੀਆਂ 'ਚ ਵੀ ਜ਼ਰੂਰ ਸ਼ੇਅਰ ਕਰਿਓ। ਆਜੋ ਪਹਿਲਾਂ ਵੀਡੀਓ ਦੇਖਦੇ ਹਾਂ, ਫਿਰ ਇਹਨਾਂ ਦੇ ਘੈਂਟ ਜਿਹੇ ਕਮੈਂਟ ਪੜ੍ਹਦੇ ਹਾਂ। ਆਜੋ ਬਈ ਓਏ।
ਘਰਦਿਆਂ ਨੇ ਕੱਢ ਦਿੱਤਾ ਕੱਲ੍ਹ ਸੋਹਣੀਏ ਨੀ ਘਰੋਂ ਬਾਹਰ ਤੇਰਾ ਯਾਰ।
ਚੰਗਾ ਕੀਤਾ, ਪਰ ਥੋੜ੍ਹੀ ਲੇਟ ਕੱਢਿਆ। ਜੇ ਏਦਾਂ ਹੀ ਗਾਉਂਦਾ ਰਿਹਾ, ਤੈਨੂੰ ਦੇਸ਼ ਚੋਂ ਬਾਹਰ ਕੱਢਣਾ ਪਊ। ਲੱਛਣ ਮਾੜੇ ਸੀ ਤਾਂ ਕੱਢਿਆ। ਜਿੱਦਾਂ ਦੇ ਇਹ ਕੰਮ ਨੇ, ਹੋਰ ਕੀ ਤੈਨੂੰ ਚੁਬਾਰਾ ਪਾ ਕੇ ਦੇਣਗੇ?
ਇੱਕ ਪਾਸੇ ਮਾਰੂ ਮੈਨੂੰ ਪਿਆਰ ਵਾਲੀ ਅੱਗ ਵੇ, ਦੂਜੇ ਪਾਸੇ ਮਾਰੂ ਮੈਨੂੰ ਬਾਬਲੇ ਦੀ ਪੱਗ ਵੇ।
ਜੇ ਤੂੰ ਕਹੇਂਗਾ ਮੈਨੂੰ ਬੇਵਫਾ, ਮੈਂ ਕੋਇਲ ਤੋਂ ਬਣ ਜੂੰ। ਪਿਛਲਾ ਮੈਜੀਸ਼ੀਅਨ ਤਾਂ ਕਹਿੰਦਾ ਹੋਣਾ, ਸਾਲਾ ਕੰਮ ਹੀ ਛੱਡ ਦਈਏ। ਪੂਰਾ ਗਾਣਾ ਸੁਣਨ ਵਾਲੇ ਨੂੰ ਵੱਡਾ ਇਨਾਮ ਦਿੱਤਾ ਜਾਵੇਗਾ।
ਸਟਾਰਟ ਕਰੋ।
ਲੋਹੇ ਵਾਲਾ ਬੁਰਸ਼ ਮਾਰਨ ਵਾਲਾ ਹਲਕ 'ਚ।
ਹਾਏ ਨੀ, ਕਿੱਡਾ ਫਨ ਚੱਕਿਆ, ਕਿੱਡਾ।
ਇਹਦਾ ਮੂੰਹ ਦੇਖ ਕੇ ਕਿਸੇ ਨੇ ਪਹਿਲੀ ਵਾਰ ਕਿਹਾ ਸੀ, ਦੁਰ ਫਿੱਟੇ ਮੂੰਹ। ਦੰਦ ਦੇਖ ਸਾਲੇ ਦੇ, JCB ਦੇ ਪੰਜੇ ਵਰਗੇ। ਇਹਨੂੰ ਦਰਿਆਈ ਘੋੜੇ ਨੂੰ ਪਾਣੀ ਵਿੱਚ ਛੱਡ ਦਿਓ। ਮੈਨੂੰ ਇਹ ਸਮਝ ਨਹੀਂ ਆਉਂਦੀ ਤੈਨੂੰ ਘਰ ਦੇ ਰੱਖੀ ਕਿੱਦਾਂ ਫਿਰਦੇ ਆ।
जूस पिला दो मौसम्बी का।
ਮਿੰਟ ਲਾਈਦਾ ਆ ਚੱਕਰ ਘੁਮਾਉਣ ਨੂੰ, ਜੱਟ ਫੇਰ ਆ ਤਿਆਰ ਕੁੱਤੀ ਪਾਉਣ ਨੂੰ, ਜੱਟ ਫੇਰ ਆ ਤਿਆਰ ਕੁੱਤੀ ਪਾਉਣ ਨੂੰ।
ਮਿੰਟ ਲਾਈਦਾ ਏ ਕਾਲੀ ਧੌਣ ਲੁਕਾਉਣ ਨੂੰ, ਦਿਲ ਕਰਦਾ ਨੀ ਠੰਡ ਵਿੱਚ ਨਹਾਉਣ ਨੂੰ। ਸਾਬਣ ਲਾ ਲੈ ਆਪਣੀ ਕਾਲੀ ਧੌਣ ਨੂੰ।
ਜੱਟ ਫੇਰ ਆ ਤਿਆਰ ਕੁੱਤੀ ਪਾਉਣ ਨੂੰ।
ਕਮੀ ਮਹਿਸੂਸ ਮੇਰੀ ਹੁੰਦੀ ਆ ਕਿ ਨਹੀਂ, ਦੱਸ ਦਿਲ ਨਾਲ ਸਲਾਹ ਕਰਕੇ।
ਚੁੱਪ ਕਰੋ ਯਾਰ, ਇਹਨੂੰ ਦਿਲ ਦਾ ਦੌਰਾ ਪੈਂਦਾ। ਗੁੱਸਾ ਨਾ ਕਰੀਂ ਵੀਰ, ਤੈਨੂੰ ਦੇਖ ਕੇ ਤਾਂ ਮੇਰਾ ਛੋਟਾ ਭਾਈ ਡਰ ਗਿਆ।
ਹੁਣ ਵੀ ਕੋਈ ਹੱਕ ਜਿਹਾ ਜਤਾਉਂਦੀ ਆ ਕਿ ਨਹੀਂ, ਬਿਨਾਂ ਗੱਲੋਂ ਲੜ ਲੜ ਕੇ।
ਰਜਾਈ ਦੇ ਦਿਓ ਇਹਨੂੰ, ਠੰਡ ਲੱਗ ਗਈ। ਮਰ ਨਾ ਜਾਈਂ ਵੀਰ, ਇਹੀ ਲੱਛਣਾਂ ਕਰਕੇ ਤੈਨੂੰ ਜਨਾਨੀ ਛੱਡ ਕੇ ਗਈ ਆ। ਐਕਟਿੰਗ ਦੀ ਤਾਂ ਭੈਣ ਕੱਢਤੀ।
ਮੈਨੂੰ ਸ਼ਿਮਲਾ ਘੁਮਾ ਦੇ ਇੱਕ ਵਾਰੀ, ਕਿਉਂ ਗੱਡੀ ਵਿੱਚੋਂ ਤੇਲ ਮੁੱਕਿਆ?
ਸ਼ਿਮਲਾ ਪਹੁੰਚ ਜਾਵੇ ਇੰਨਾ ਬਹੁਤ ਆ, ਜਿਹੜੇ ਹਿਸਾਬ ਨਾਲ ਨੀਂਦ ਆਈ ਆ। ਮੈਨੂੰ ਇਹਦਾ ਤੇਲ ਮੁੱਕਿਆ ਲੱਗਦਾ। ਕੱਲਾ ਤੇਲ ਨਹੀਂ, ਉਹਦੇ ਤਾਂ ਸੱਤੂ ਵੀ ਮੁੱਕੇ ਪਏ ਆ। ਜਿਹੜੇ ਹਿਸਾਬ ਨਾਲ ਉਹਦੀ ਹਾਲਤ ਆ, ਲੁਧਿਆਣਾ ਵੀ ਮੁਸ਼ਕਲ ਲੱਗਦਾ।
ਇੱਥੇ ਟਾਈਮ ਨਾਲ ਟਾਈਮ ਮੇਰਾ ਮੈਚ ਨਾ ਕਰੇ, ਨੀ ਅੱਖ ਏਮ ਤੇ ਪਾਸਟ ਸਕਰੈਚ ਨਾ ਕਰੇ।
ਤੇਰਾ ਬੁਰਕੀ ਨਾਲ ਕੀ ਬਣਨਾ, ਤੂੰ ਬੱਠਲ ਵਿੱਚ ਖਾ। ਇਹਨੇ ਲੱਗਦਾ ਸਾਡੇ ਕੋਲੋਂ ਛਾਤੀ 'ਚ ਲੱਤਾਂ ਖਾਣੀਆਂ। ਉਹ ਵਿਚਾਰੀ ਵੀ ਅੱਖਾਂ ਬੰਦ ਕਰਕੇ ਬੁਰਕੀ ਪਾਉਂਦੀ ਹੋਣੀ। ਕੁੜੀ ਆਲੇ ਵਾਪਸ ਕਿਉਂ ਨਹੀਂ ਲੈ ਕੇ ਜਾਂਦੇ? ਆਹ ਕਿਹੜੀ ਨਸਲ ਆ ਓਏ? ਏਦਾਂ ਦੀ ਸ਼ਕਲ ਆਲੇ ਬੰਦੇ ਤਾਂ 2003 ਵਿੱਚ ਬੰਦ ਹੋ ਗਏ ਸੀ।
ਅੱਜ ਕੱਲ੍ਹ ਗੱਭਰੂ ਨੂੰ ਪਿਆਰ ਦੀ ਲੋੜ ਨਹੀਂ ਬੱਲੀਏ।
ਕੀ ਗੱਲ, ਨਸਬੰਦੀ ਕਰਾ ਲਈ ਗੱਭਰੂ ਨੇ? ਵੈਸੇ ਗਾਉਣ ਦੀ ਵੀ ਲੋੜ ਨਹੀਂ ਸੀ। ਹੁਣ ਤਾਂ ਮੁੱਕਿਆਂ ਦੀ ਲੋੜ ਆ। ਹੁਣ ਤਾਂ ਸੋਟੀ ਦੀ ਲੋੜ ਪਿਆ ਕਰੂ।
ਗਲੀ ਬੈਲੀ ਉੱਠ ਗਏ।
ਆਓ ਲੇਟ ਜੱਟੀਏ ਜ਼ਮਾਨਤ ਕੀ ਹੋ ਗਈ।
ਬਵਾਸੀਰ ਦਾ ਪੱਕਾ ਇਲਾਜ। ਕੀੜਾ ਮਰ ਗਿਆ ਹੋਣਾ ਹੁਣ ਤਾਂ। ਗਲਾਸ ਗਿਆ ਕਿੱਥੇ, ਪਤਾ ਹੀ ਨਹੀਂ ਲੱਗਿਆ। ਗਲਾਸ ਹਜੇ ਤੱਕ ਨਹੀਂ ਲੱਭਿਆ।
ਤੇ ਜਵਾਨ ਕਦੇ ਭੁੱਲ ਕੇ ਸ਼ੌਕੀਨੀਆਂ ਨਾ ਲਾਈਆਂ।
ਨੀ ਮੁੰਡਿਆਂ ਨੂੰ ਪੈਣ ਦੰਦਲਾਂ।
ਮੁੰਡਿਆਂ ਨੂੰ ਦੰਦਲਾਂ ਨਹੀਂ ਪਈਆਂ ਹੋਣੀਆਂ, ਬੁੜ੍ਹਿਆਂ ਨੂੰ ਪਈਆਂ ਹੋਣੀਆਂ। ਦੰਦਲਾਂ ਨਹੀਂ ਪੈਂਦੀਆਂ ਜੀ, ਸਿੱਧਾ ਅਟੈਕ ਹੁੰਦਾ। ਨਾ ਨਾ, ਹਜੇ ਕਿੱਥੇ ਤੂੰ ਜਵਾਨ ਹੋਈ ਆਂ, ਹਜੇ ਤਾਂ ਤੇਰੇ ਦੁੱਧ ਵਾਲੇ ਦੰਦ ਟੁੱਟਣੇ ਆ।
ਮਹਿਕਦਾ ਹੁਸਨ ਸੂਹੇ ਫੁੱਲਾਂ ਵਰਗਾ, ਵੇਖ ਵੇਖ ਰੱਜਦਾ ਨਾ ਜੀ ਗੋਰੀਏ।
ਭਰਾਵੋ, ਪਲਾਸਟਰ ਹੀ ਕਰਤਾ। ਜਮਾ ਏਦਾਂ ਮੈਂ ਸਕੂਲ 'ਚ ਫੱਟੀ ਲਿਪਦਾ ਸੀ। ਦੋ ਦਿਨਾਂ ਬਾਅਦ ਬੰਦਾ ਅਸਲੀ ਰੂਪ ਦੇਖ ਕੇ ਭਾਵੇਂ ਮਰ ਜੇ। ਇਹ ਬਿਰਲਾ ਪੁੱਟੀ ਦੇ ਦੋ ਕੋਰ ਮਾਰਤੇ, ਚਮੜੀ ਨੂੰ ਸਾਹ ਕਿਵੇਂ ਆਊ?
ਆ ਗਿਆ ਨੰਨਾ, ਛਾ ਗਿਆ ਨੰਨਾ, ਵੱਡੇ ਵੱਡਿਆਂ ਨੂੰ ਭਾਜੜਾਂ ਪਾ ਗਿਆ ਨੰਨਾ, ਚੋਣ ਨਿਸ਼ਾਨ ਸਿਲੰਡਰ।
ਜਿੱਤ ਤੋਂ ਪਹਿਲਾਂ ਹੀ ਨੰਨਾ ਪੈ ਗਿਆ। ਅੱਜ ਪਹਿਲੀ ਵਾਰ ਦੂਜਿਆਂ ਦੇ ਕੰਮ 'ਚ ਨੰਨਾ ਪੈਂਦਾ ਦੇਖਿਆ, ਅੱਜ ਤੱਕ ਸੁਣਿਆ ਹੀ ਸੀ। ਨੰਨਾ ਹੋਇਆ ਫਿਰਦਾ ਪੰਪਾਂ 'ਚ ਅੰਨ੍ਹਾ। ਤੇਰੇ ਨਾਮ 'ਚ ਹੀ ਦੋ ਦੋ ਨੰਨੇ ਆ, ਤੂੰ ਕੀ ਛਿੱਕੂ ਲੜੇਂਗਾ?
ਆਓ ਵੇਖੀਂ ਟੌਰ ਜੱਟਾਂ ਦੀ ਕਦੇ ਕੁੜੇ ਪਿੰਡ ਆ ਕੇ ਨੀ। ਰੱਖ ਦੇ ਚਾਅ ਮੇਰਾ ਸ਼ੌਂਕੀ।
ਮਿੱਟੀ ਨਾਲ ਬੜਾ ਪਿਆਰ ਆ ਮੁੰਡੇ ਦਾ, ਜਿੱਥੇ ਦੇਖਦਾ ਮੱਥਾ ਟੇਕ ਦਿੰਦਾ। ਮੁੰਡਾ ਧਰਤੀ ਨਾਲ ਜੁੜਿਆ ਹੋਇਆ, ਪਤਾ ਤੁਹਾਨੂੰ? ਧਰਤੀ ਮਾਂ ਨੂੰ ਮੱਥਾ ਟੇਕਿਆ। ਲੱਗਦਾ ਪਿਆਸ ਲੱਗ ਗਈ ਸੀ।
ਮੈਂ ਅਕਾਲ ਪੁਰਖ ਦਾ ਧੰਨਵਾਦ ਕਰਦੀ ਹਾਂ ਕਿ ਜਿਹਨੇ ਮੈਨੂੰ ਇਹੋ ਜਿਹੇ ਚੜ੍ਹਦੀ ਕਲਾ ਵਾਲੇ ਸਿੰਘ ਦੇ ਲੜ ਲਾਇਆ।
ਚੜ੍ਹਦੀ ਕਲਾ ਵਾਲੇ ਨੂੰ ਵੀ ਦੇਖ ਲਓ, ਹੈਗਾ ਧਰਤੀ ਤੇ ਜਾਂ ਚੜ੍ਹਾਈ ਕਰ ਗਿਆ। ਬਾਬਾ ਸੋਚ ਰਿਹਾ, ਊਈਂ ਨਾ ਭਕਾਈ ਮਾਰ ਦੇ। ਸਿੰਘ ਦੀ ਚੈੱਕ ਇੰਜਨ ਲਾਈਟ ਔਨ ਆ। ਬਿਰਤੀ ਸਿੱਧੀ ਰੱਬ ਨਾਲ ਲਾਈ ਬੈਠਾ। ਹੁਣ ਜੁੰਡੇ ਪੱਟ ਰਹੇ ਨੇ ਇੱਕ ਦੂਜੇ ਦੇ।
ਆ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਆ, ਉਹ ਬੁਲਟ ਤਾਂ ਰੱਖਿਆ। ਪਟਾਕੇ ਪਾਉਣ ਨੂੰ, ਪਟਾਕੇ ਪਾਉਣ ਨੂੰ, ਪਟਾਕੇ ਪਾਉਣ ਨੂੰ।
ਬੁਲਟ ਸਾਲਾ ਵੇਚ ਹੀ ਦੇਣਾ ਮੈਂ। ਪਟਾਕੇ ਬੜੇ ਬਰੀਕ ਕਰਕੇ ਪਾਏ ਆ। ਸੁਨੰਦਾ ਸ਼ਰਮਾ ਤਾਂ ਪੇਟੀਆਂ ਵਾਲੇ ਕਮਰੇ 'ਚ ਲੁੱਕ ਕੇ ਰੋਂਦੀ ਹੋਣੀ। ਕਲੱਚ ਪਲੇਟਾਂ 'ਚ ਨੁਕਸ ਆ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਮਿਲਦੇ ਕਿਸੇ ਹੋਰ ਘੈਂਟ ਜਿਹੀ ਵੀਡੀਓ 'ਚ। ਧੰਨਵਾਦ ਜੀ ਸਾਰਿਆਂ ਦਾ।